ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਹਾਂਜੀ, ਜਿੰਨੇ ਵੀ ਭਰਾ ਵੀਡੀਓ ਦੇਖ ਰਹੇ ਆ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਕਿਸਾਨ ਵੀਰ ਠੀਕ ਹੋਵੋਗੇ। ਅੱਜ ਦੀ ਸਪੈਸ਼ਲ ਵੀਡੀਓ ਦੋਸਤੋ, ਸਰੋਂ ਦੀ ਖਲ ਦੇ ਬਾਰੇ ਜਾਣਕਾਰੀ ਦੇਵਾਂਗੇ। ਆਪਾਂ ਸਰੋਂ ਦੀ ਖਲ ਆ ਝੋਨੇ ਵਿੱਚ ਪਾਇਆ ਸੀ ਪਹਿਲਾਂ, ਤੇ ਰਿਜਲਟ ਤੁਸੀਂ ਦੇਖ ਸਕਦੇ ਹੋ। ਵੀਡੀਓ ਵੀ ਵਿੱਚ ਲਾਵਾਂਗੇ ਆਪਾਂ, ਪਹਿਲਾਂ ਕੀ ਰਿਜਲਟ ਸੀ, ਹੁਣ ਕੀ ਰਿਜਲਟ ਆ। ਹੁਣ ਆਪਾਂ ਯੂਰੀਆ ਸੱਟ ਰਹੇ ਸੀ ਤੇ ਸੋਚਿਆ ਵੀ ਦੋਸਤਾਂ ਨੂੰ ਰਿਜਲਟ ਦਿਖਾ ਦਈਏ ਜੀ। ਆਹ ਦੇਖੋ, ਪਹਿਲਾਂ ਵੀਡੀਓ ਦੋਸਤੋ ਇਹ ਸੀ। ਤੇ ਜੇ ਗੱਲ ਕਰੀਏ ਆਪਾਂ ਸਰੋਂ ਦਾ ਰਿਜਲਟ ਕਿਸ ਤਰ੍ਹਾਂ ਆਇਆ ਜੀ ਦੋਸਤੋ, ਮੈਨੂੰ ਆਹ ਰਿਜਲਟ ਮਿਲਿਆ ਸਰੋਂ ਦੀ ਖਲ ਪਾਉਣ ਦਾ ਝੋਨੇ ਵਿੱਚ। ਇਸ ਤਰ੍ਹਾਂ ਬਰੀਕ ਬਰੀਕ ਕਰ ਲੈਣੀ ਆ। ਤੇ ਤੁਹਾਨੂੰ ਕੀ ਫਰਕ ਲੱਗਿਆ, ਜ਼ਰੂਰ ਕਮੈਂਟ ਕਰਕੇ ਦੱਸੋ ਵੀ ਸਰੋਂ ਦੀ ਖਲ ਦਾ ਵੀਡੀਓ ਕਿਵੇਂ ਲੱਗੀ, ਜ਼ਰੂਰ ਦੱਸੋ ਕਮੈਂਟ ਕਰਕੇ। ਜੇ ਗੱਲ ਕਰੀਏ ਆਪਾਂ ਦੋਸਤੋ ਜ਼ਹਿਰ ਦੀ, ਆਪਾਂ ਫਟੇਰਾ, ਪਦਾਨ, ਪਟਾਕੋ, ਰੀਜੈਂਟ ਕੁਛ ਵੀ ਨਹੀਂ ਪਾਇਆ ਝੋਨੇ 'ਚ, ਇਕੱਲੀ ਸਰੋਂ ਦੀ ਖਲ ਪਾ ਗਈ ਆਪਾਂ। ਰਿਜਲਟ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਸਰੋਂ ਦੀ ਖਲ ਦਾ ਇੱਕ ਤਾਂ ਇਹ ਫਾਇਦਾ ਦੋਸਤੋ, ਇੱਕ ਤਾਂ ਜ਼ਹਿਰ ਹੈ ਤਾਂ ਇੱਕ ਇਹ ਸਸਤੀ ਪੈਂਦੀ ਆ ਰੀਜੈਂਟ ਫਟੇਰਾ ਨਾਲੋਂ। ਤੇ ਜੇ ਗੱਲ ਕਰੀਏ ਆਪਾਂ ਸਰੋਂ ਦੀ ਖਲ ਕੀ ਕੰਮ ਕਰਦੀ ਆ, ਆਹ ਦੇਖ ਸਕਦੇ ਹੋ ਤੁਸੀਂ, ਫਟਾਰਾ ਬਹੁਤ ਕਰਵਾਉਂਦੀ ਆ ਜੀ। ਫਟਾਰੇ ਦੇ ਨਾਲ ਨਾਲ ਟਿਲਰਿੰਗ ਹੁੰਦੀ ਆ ਜਿਹੜੀ, ਬੂਟਾ ਬਹੁਤ ਬਣਾਉਂਦੀ ਆ ਜੀ, ਹਰਾਪਣ ਬਹੁਤ ਰਹਿੰਦਾ, ਝੋਨਾ ਕੱਚਾ ਰਹਿੰਦਾ ਤੇ ਫਟਾਰਾ ਬਹੁਤ ਜ਼ਿਆਦਾ ਕਰਦਾ। ਇਹਦੇ ਨਾਲ ਜ਼ਹਿਰ ਨਾਲ ਪਾਉਣ ਨਾਲ ਤਾਂ ਬਿਮਾਰੀ ਵੱਧ ਆਉਂਦੀ ਆ, ਤੇ ਸਰੋਂ ਦੀ ਖਲ ਪਾਉਣ ਨਾਲ ਦੇਖ ਸਕਦੇ ਤੁਸੀਂ ਬੂਟਾ ਬਹੁਤ ਜੰਮਿਆ ਝੋਨਾ ਜੀ। 100 PR 126 ਝੋਨਾ ਹੈ ਆਪਣਾ, ਅੱਜ ਤੋਂ 25-30 ਦਿਨ ਦਾ ਝੋਨਾ ਹੋ ਗਿਆ ਜੀ। ਤੇ ਅਗੇਤਾ ਲਾਇਆ ਸੀ, ਆਹ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਰਿਜਲਟ ਹੈ ਜੀ। ਸਰੋਂ ਦੀ ਖਲ ਝੋਨੇ ਦੀ ਜੜ੍ਹਾਂ ਦਾ ਵਿਕਾਸ ਕਰਵਾਉਂਦੀ ਆ ਦੋਸਤੋ। ਆਪਾਂ ਬਸ ਸਰੋਂ ਦੀ ਖਲ ਦਿੱਤੀ ਆ, ਪਹਿਲਾਂ ਯੂਰੀਆ ਦਿੱਤੀ ਆਪਾਂ, ਜਿੰਕ ਦਿੱਤੀ ਆ 33% ਜਾਂ DAP ਦਿੱਤੀ ਅੱਧਾ ਕੱਟਾ, ਹੋਰ ਕੁਛ ਵੀ ਮਟੀਰੀਅਲ ਨਹੀਂ ਪਾਇਆ, ਸਰੋਂ ਦੀ ਖਲ ਪਾਈ ਆ ਜੀ। ਹੁਣ ਆਪਾਂ ਯੂਰੀਆ ਦੇ ਰਹੇ ਹਾਂ, ਸਾਹਮਣੇ ਦੇਖ ਸਕਦੇ ਹੋ ਵੀਡੀਓ 'ਚ, ਕਿਸਾਨ ਭਰਾ ਸੱਟ ਰਿਹਾ ਆਪਣਾ, ਤੇ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਰਿਜਲਟ ਹੈ ਜੀ। ਬਾਕੀ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਸਰੋਂ ਦੀ ਖਲ ਦਾ ਕਿਵੇਂ ਰਿਜਲਟ ਲੱਗਿਆ। ਜਿਹੜੇ ਭਰਾ ਪਾਉਂਦੇ ਉਹ ਵੀ ਦੱਸੋ, ਜਿਹੜੇ ਨਹੀਂ ਵਰਤਦੇ ਉਹ ਵੀ ਦੱਸੋ।